ਸੱਚ ਬੋਲਣਾ ਤੁਹਾਨੂੰ ਕਮਜ਼ੋਰ ਬਣਾ ਸਕਦਾ ਹੈ। ਇਮਾਨਦਾਰੀ ਤੁਹਾਡਾ ਨੁਕਸਾਨ ਕਰਵਾ ਸਕਦੀ ਹੈ। ਆਪਣੇ ਬਾਰੇ ਸਭ ਕੁਝ ਖੁੱਲ੍ਹ ਕੇ ਲੋਕਾਂ ਅੱਗੇ ਰੱਖਣਾ ਤੁਹਾਨੂੰ ਦੂਸਰਿਆਂ ਦੀਆਂ ਚਾਲਾਂ ਦਾ ਸ਼ਿਕਾਰ ਬਣਾ ਸਕਦੀ ਹੈ। ਇਹ ਉਹ ਕੌੜੀਆਂ ਸੱਚਾਈਆਂ ਨੇ ਜਿਨ੍ਹਾਂ ਬਾਰੇ ਜ਼ਿਆਦਾਤਰ ਮੋਟੀਵੇਸ਼ਨਲ ਗੁਰੂ ਗੱਲ ਕਰਨ ਤੋਂ ਡਰਦੇ ਨੇ। ਪਰ ਅੱਜ ਆਪਾਂ ਇਹਨਾਂ ਬੇਰਹਿਮ ਸੱਚਾਈਆਂ ਦਾ ਸਾਹਮਣਾ ਕਰਾਂਗੇ। ਇੱਕ ਇਹੋ ਜਿਹੇ ਇਨਸਾਨ ਦੀ ਸੋਚ ਤੋਂ ਸਿੱਖਾਂਗੇ ਜਿਹਨੇ ਇਤਿਹਾਸ ਵਿੱਚ ਸਭ ਤੋਂ ਜ਼ਿਆਦਾ ਪੋਲਿਟਿਕਸ ਨੂੰ ਸਮਝਿਆ, ਨਿਕੋਲੋ ਮੈਕਿਆਵੇਲੀ। ਮੈਕਿਆਵੇਲੀ ਨਹੀਂ ਚਾਹੁੰਦਾ ਸੀ ਕਿ ਲੋਕ ਉਹਨੂੰ ਪਸੰਦ ਕਰਨ, ਬਲਕਿ ਉਹਦਾ ਮਤਲਬ ਸਿਰਫ ਨਤੀਜਿਆਂ ਦੇ ਨਾਲ ਹੁੰਦਾ ਸੀ। ਨਤੀਜੇ ਕੀ ਆਉਂਦੇ ਨੇ, ਉਹਦੇ ਵਿੱਚ ਉਹਦਾ ਜ਼ਿਆਦਾ ਇੰਟਰਸਟ ਹੁੰਦਾ ਸੀ। ਉਹਨੇ ਇੱਕ ਵਾਰ ਬਿਆਨ ਦਿੱਤਾ ਸੀ ਕਿ ਕਦੇ-ਕਦੇ ਜਿੱਤਣ ਲਈ ਧੋਖਾ ਵੀ ਦੇਣਾ ਪੈਂਦਾ ਹੈ, ਜਿਸ ਦੀ ਬਾਅਦ ਵਿੱਚ ਬਹੁਤ ਆਲੋਚਨਾ ਹੋਈ ਸੀ। ਇੱਥੇ ਸਿਚੁਏਸ਼ਨ ਨੂੰ ਆਪਾਂ ਰਾਜਨੀਤੀ ਦੀ ਮਦਦ ਦੇ ਨਾਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਲੈਕਸ਼ਨ ਦਾ ਟਾਈਮ ਹੈ, ਦੋ ਕੈਂਡੀਡੇਟ ਹੈ, ਇੱਕ ਦਾ ਨਾਮ ਸੰਧੂ ਹੈ, ਦੂਸਰੇ ਦਾ ਨਾਮ ਬਰਾੜ ਹੈ। ਜੋ ਸੰਧੂ ਹੈ, ਉਹਦੀ ਸੋਚ ਇਹ ਹੈ ਕਿ ਮੈਂ ਸੱਚ ਬੋਲਣਾ ਹੈ ਬਿਲਕੁਲ, ਤੇ ਆਉਣ ਵਾਲੀਆਂ ਜੋ ਮੁਸ਼ਕਲਾਂ ਨੇ, ਜੋ ਹਾਲਾਤ ਨੇ, ਉਹ ਲੋਕਾਂ ਸਾਹਮਣੇ ਸੱਚੋ ਸੱਚ ਮੈਂ ਰੱਖਣੇ ਨੇ, ਕੋਈ ਝੂਠਾ ਵਾਅਦਾ ਨਹੀਂ ਕਰਨਾ। ਉਹਦਾ ਮੰਨਣਾ ਇਹ ਹੈ ਕਿ ਜੇਕਰ ਮੈਂ ਸੱਚ ਬੋਲੂੰਗਾ ਤਾਂ ਮੈਨੂੰ ਇੱਜ਼ਤ ਮਿਲੇਗੀ। ਤੇ ਦੂਸਰੀ ਸਾਈਡ ਤੇ ਨੇ ਬਰਾੜ, ਜੋ ਰਾਜਨੀਤੀ ਦੀ ਗੇਮ ਨੂੰ ਚੰਗੀ ਤਰ੍ਹਾਂ ਸਮਝਦੇ ਨੇ। ਉਹ ਲੋਕਾਂ ਨੂੰ ਉਹੀ ਗੱਲ ਸੁਣਾਉਂਦੇ ਨੇ ਜੋ ਲੋਕ ਸੁਣਨਾ ਚਾਹੁੰਦੇ ਨੇ। ਸੱਚਾਈ ਨੂੰ ਥੋੜ੍ਹਾ ਬਹੁਤ ਤੋੜ ਮਰੋੜ ਕੇ ਆਸਾਨ ਤਰੀਕੇ ਨਾਲ ਜਾਂ ਇੱਕ ਮਜ਼ੇਦਾਰ ਤਰੀ ਤਸਵੀਰ ਉਹਨਾਂ ਸਾਹਮਣੇ ਦਿਖਾਉ ਦਿਖਾਈ ਜਾਂਦੀ ਹੈ। ਤੇ ਚੁਣਾਵ ਜਿੱਦਣ ਇਲੈਕਸ਼ਨ ਦਾ ਦਿਨ ਆਉਂਦਾ ਹੈ, ਰਿਜ਼ਲਟ ਆਉਂਦਾ ਹੈ, ਤਾਂ ਤੁਹਾਨੂੰ ਕੀ ਲੱਗਦਾ ਕਿ ਜਿੱਤਿਆ ਕੌਣ ਹੋਏਗਾ? ਬਰਾੜ ਹੀ ਜਿੱਤਿਆ ਹੋਏਗਾ, ਕਿਉਂਕਿ ਲੋਕ ਸੱਚ 'ਤੇ ਵੋਟ ਨਹੀਂ ਕਰਦੇ, ਉਹ ਕਹਾਣੀ ਦੇ ਉੱਤੇ ਵੋਟ ਕਰਦੇ ਨੇ ਜਿਨ੍ਹਾਂ 'ਤੇ ਉਹ ਯਕੀਨ ਕਰਨਾ ਚਾਹੁੰਦੇ ਨੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਝੂਠ ਬੋਲਣਾ ਗਲਤ ਨਹੀਂ ਹੈ, ਕਿ ਅਸੀਂ ਇਮਾਨਦਾਰੀ ਛੱਡ ਦਈਏ, ਪਰ ਜਰਾ ਇਹ ਸੋਚੋ ਕਿ ਤੁਹਾਡਾ ਇਹੀ ਰਵੱਈਆ ਕਿਤੇ ਨਾ ਕਿਤੇ ਤੁਹਾਨੂੰ ਕਾਮਯਾਬੀ ਜੋ ਤੁਸੀਂ ਚਾਹੁੰਦੇ ਹੋ ਉਸ ਤੋਂ ਦੂਰ ਜ਼ਰੂਰ ਕਰ ਰਿਹਾ ਹੋਵੇਗਾ। ਤੁਸੀਂ ਦੁਨੀਆ ਦਾ ਕੋਈ ਵੀ ਲੀਡਰ ਜਾਂ ਕਾਮਯਾਬ ਇਨਸਾਨ ਜਿਹਨੂੰ ਤੁਸੀਂ ਮੰਨਦੇ ਹੋ, ਉਹਦੇ ਬਾਰੇ ਸੋਚੋ ਥੋੜ੍ਹਾ ਜਿਹਾ, ਕਿਤੇ ਨਾ ਕਿਤੇ ਉਹ ਇੱਦਾਂ ਦੀ ਗੱਲ ਸਮਝ ਚੁੱਕਾ ਹੋਏਗਾ ਜਿਹੜੀ ਤੁਸੀਂ ਅੱਜ ਤੱਕ ਨਹੀਂ ਸਮਝ ਪਾਏ। ਇੱਥੇ ਅਸੀਂ ਮੈਕਿਆਵੇਲੀ ਦੇ ਉਹਨਾਂ ਸੱਤ ਤੇ ਕੌੜੇ ਸਬਕਾਂ ਦੇ ਉੱਪਰ ਗੱਲ ਕਰਾਂਗੇ ਜੋ ਸੱਤਾ, ਚਲਾਕੀ ਤੇ ਰਾਜਨੀਤਿਕ ਧੋਖੇ ਦੇ ਨਾਲ ਜੁੜੇ ਨੇ। ਇਤਿਹਾਸ ਵਿੱਚ ਜੋ ਵਿਜੇਤਾ ਹੁੰਦੇ ਨੇ, ਉਹ ਕਦੇ ਵੀ ਇਮਾਨਦਾਰੀ ਨਾਲ ਜੇਤੂ ਨਹੀਂ ਹੁੰਦੇ।
ਮੈਕਿਆਵੇਲੀ ਦੀ ਇੱਕ ਕਿਤਾਬ ਵਿੱਚ ਕਿਤੇ ਮੈਂ ਪੜ੍ਹਿਆ ਸੀ, ਜਿਹਦੇ ਵਿੱਚ ਉਹਨੇ ਲਿਖਿਆ ਸੀ ਕਿ ਤੁਸੀਂ ਦੋਨੋਂ ਨਹੀਂ ਬਣ ਸਕਦੇ ਤਾਂ ਡਰਾਇਆ ਜਾਣਾ ਬਿਹਤਰ ਹੈ ਬਨਿਸਬਤ ਪਿਆਰ ਕਰਨ ਦੇ ਜਾਣ ਦੇ। ਇਹਦਾ ਮਤਲਬ ਇਹ ਹੈ ਕਿ ਤੁਹਾਡੇ ਕੋਲ ਜੇਕਰ ਦੋ ਆਪਸ਼ਨਸ ਹੋਣ ਕਿ ਕਿਸੇ ਨੂੰ ਕੋਈ ਗੱਲ ਡਰਾ ਕੇ ਮਨਾਉਣੀ ਹੈ ਜਾਂ ਪਿਆਰ ਨਾਲ, ਡਰਾ ਕੇ ਮਨਾਉਣ ਵਾਲਾ ਜੋ ਆਈਡੀਆ ਹੈ ਉਹ ਬੈਟਰ ਹੈ। ਉਹਦਾ ਇਹ ਵਿਚਾਰ ਅੱਜ ਕੱਲ੍ਹ ਦੀ ਲੀਡਰਸ਼ਿਪ ਕਿਤਾਬਾਂ ਤੇ ਜੋ ਕੋਚਿੰਗ ਸਾਨੂੰ ਮਿਲਦੀ ਹੈ ਉਹਦੇ ਬਿਲਕੁਲ ਉਲਟ ਹੈ। ਉੱਥੇ ਤਾਂ ਸਾਨੂੰ ਇਹ ਸਮਝਾਇਆ ਜਾਂਦਾ ਹੈ ਕਿ ਸਾਨੂੰ ਦਿਆਲੂ ਹੋਣਾ ਚਾਹੀਦਾ ਹੈ, ਸਾਰਿਆਂ ਨੂੰ ਜੋੜ ਕੇ ਰੱਖਣਾ ਚਾਹੀਦਾ ਹੈ, ਸਾਰਿਆਂ ਨੂੰ ਅੱਗੇ ਵਧਣ ਲਈ ਇੰਸਪਾਇਰ ਕਰਨਾ ਚਾਹੀਦਾ ਹੈ। ਮਕਿਆ ਮੈਕਿਆਵੇਲੀ ਭੋਲੇਪਨ ਨੂੰ ਖਤਰਾ ਮੰਨਦਾ ਸੀ। ਉਹਦਾ ਮੰਨਣਾ ਸੀ ਕਿ ਇਨਸਾਨ ਆਪਣੇ ਸੁਭਾਅ ਤੋਂ ਹੀ ਸਵਾਰਥੀ ਹੈ, ਅਹਿਸਾਨ ਫਰਾਮੋਸ਼ ਹੈ ਤੇ ਬੇਈਮਾਨ ਹੈ। ਇਨਸਾਨ ਉੱਪਰ ਅੱਖ ਬੰਦ ਕਰਕੇ ਭਰੋਸਾ ਕਰਨਾ ਬੇਵਕੂਫੀ ਹੈ। ਜੇ ਲੋਕ ਆਪਣੇ ਵਾਅਦੇ ਨਹੀਂ ਨਿਭਾ ਰਹੇ ਤਾਂ ਤੁਸੀਂ ਕਿਉਂ ਨਿਭਾਉਣੇ ਨੇ? ਮੈਕਿਆਵੇਲੀ ਦੀ ਨਜ਼ਰ ਵਿੱਚ ਇਮਾਨਦਾਰੀ ਕੋਈ ਬਹੁਤੀ ਚੰਗੀ ਗੱਲ ਨਹੀਂ ਸੀ। ਉਹਦੀ ਨਜ਼ਰ ਵਿੱਚ ਇਹ ਇੱਕ ਕਮਜ਼ੋਰੀ ਸੀ ਇਨਸਾਨ ਦੀ। ਤੁਹਾਡੇ ਲਈ ਕਿਉਂ ਜ਼ਰੂਰੀ ਹੈ? ਕਿਉਂਕਿ ਭਾਵੇਂ ਤੁਸੀਂ ਕੋਈ ਬਿਜ਼ਨਸ ਚਲਾ ਰਹੇ ਹੋ ਜਾਂ ਤੁਸੀਂ ਆਪਣੀ ਤਨਖਾਹ ਵਧਾਉਣ ਦੇ ਲਈ ਆਪਣੇ ਮਾਲਕ ਨਾਲ ਗੱਲ ਕਰ ਰਹੇ ਹੋ ਜਾਂ ਤੁਸੀਂ ਆਪਣੇ ਪਰਿਵਾਰ ਸੰਭਾਲ ਰਹੇ ਹੋ ਜਾਂ ਸੋਸ਼ਲ ਲਾਈਫ ਸੰਭਾਲ ਰਹੇ ਹੋ, ਹਰ ਜਗ੍ਹਾ ਤੁਹਾਡਾ ਆਪਣਾ ਇੱਕ ਰਿਲੇਸ਼ਨ ਹੁੰਦਾ ਹੈ। ਜੇਕਰ ਤੁਸੀਂ ਹਰੇਕ ਰਿਸ਼ਤੇ ਵਿੱਚ ਆਪਣੀ ਸੱਚਾਈ ਹਰ ਕਿਸੇ ਦੇ ਸਾਹਮਣੇ ਖੋਲ੍ਹ ਕੇ ਰੱਖ ਦੇਵੋਗੇ ਤਾਂ ਇਹਨੂੰ ਇੱਕ ਕੰਪਲੀਟ ਸਰੈਂਡਰ ਮੰਨਿਆ ਜਾਏਗਾ। ਯਾਦ ਕਰੋ ਪਿਛਲੀ ਵਾਰ ਜਦੋਂ ਤੁਸੀਂ ਪੂਰਾ ਸੱਚ ਆਪਣਾ ਕਿਸੇ ਸਾਹਮਣੇ ਖੋਲ੍ਹ ਕੇ ਰੱਖਿਆ ਸੀ, ਆਪਣੀ ਇਮਾਨਦਾਰੀ ਦਿਖਾਈ ਸੀ, ਤਾਂ ਉਸ ਬੰਦੇ ਨੇ ਤੁਹਾਡਾ ਫਾਇਦਾ ਚੱਕਿਆ ਸੀ। ਤੁਸੀਂ ਵੀ ਮੇਰੇ ਵਾਂਗੂ ਇਹ ਸ਼ਬ ਸਬਕ ਬੜੀ ਮੁਸ਼ਕਲ ਦੇ ਨਾਲ ਸਿੱਖਿਆ ਹੋਵੇਗਾ। ਤੁਹਾਡੇ ਮਨ ਵਿੱਚ ਹਜੇ ਵੀ ਇਹ ਡਰ ਹੋਵੇਗਾ ਕਿ ਯਾਰ ਕਿਸੇ ਨੂੰ ਧੋਖਾ ਦੇਣਾ ਸਹੀ ਹੈ। ਤੁਹਾਡੇ ਤੋਂ ਮੈਂ ਇੱਕ ਕੁਐਸਚਨ ਪੁੱਛਣਾ ਚਾਹਾਂਗਾ ਇੱਥੇ ਕਿ ਤੁਸੀਂ ਕਦੇ ਕਿਸੇ ਦੇ ਕੱਪੜਿਆਂ ਦੀ ਤਾਰੀਫ ਕੀਤੀ ਹੈ ਜਦੋਂ ਕਿ ਤੁਹਾਨੂੰ ਉਹ ਬੰਦਾ ਉਹਨਾਂ ਕੱਪੜਿਆਂ 'ਚ ਬਿਲਕੁਲ ਪਸੰਦ ਨਹੀਂ ਆ ਰਿਹਾ ਹੋਵੇਗਾ? ਕਦੇ ਤੁ ਤੁਹਾਡੇ ਦੋਸਤ ਨੇ ਤੁਹਾਨੂੰ ਕੋਈ ਸਲਾਹ ਦਿੱਤੀ ਹੋਏਗੀ ਜਾਂ ਕੰਮ ਦਾ ਕੋਈ ਆਈਡੀਆ ਜਾਂ ਉਹਦੇ ਕੰਮ ਕਰਨ ਦਾ ਤਰੀਕਾ ਕੋਈ ਤੁਹਾਨੂੰ ਬਿਲਕੁਲ ਪਸੰਦ ਨਹੀਂ ਹੋਏਗਾ, ਪਰ ਤੁਸੀਂ ਉਹਦੀ ਉਹ ਕੰਮ ਦੇ ਵਿੱਚ ਬਹੁਤ ਜ਼ਿਆਦਾ ਤਾਰੀਫ ਕੀਤੀ। ਕਈ ਵਾਰ ਇੱਦਾਂ ਵੀ ਹੋ ਜਾਂਦਾ ਹੈ ਕਿ ਤੁਹਾਡਾ ਕਿਤੇ ਲੜਾਈ ਹੋ ਜਾਂਦੀ ਹੈ ਜਾਂ ਕਿਤੇ ਝਗੜਾ ਹੋ ਜਾਂਦਾ ਜਿਹਦੇ ਵਿੱਚ ਤੁਸੀਂ ਚੁੱਪ ਰਹਿੰਦੇ ਹੋ, ਹਾਲਾਂਕਿ ਤੁਸੀਂ ਚੁੱਪ ਰਹਿਣਾ ਨਹੀਂ ਚਾਹੁੰਦੇ ਸੀਗੇ। ਇਹ ਤੋਂ ਪਤਾ ਲੱਗਦਾ ਹੈ ਕਿ ਤੁਹਾਡਾ ਕਿਤੇ ਨਾ ਕਿਤੇ ਮੈਕਲ ਦੀ ਸਟੱਡੀ ਤੁਸੀਂ ਆਪਣੀ ਲਾਈਫ ਦੇ ਵਿੱਚ ਕਿਤੇ ਨਾ ਕਿਤੇ ਅਪਣਾਈ ਹੋਈ ਹੈ। ਤੁਸੀਂ ਵੀ ਕਿਤੇ ਨਾ ਕਿਤੇ ਸੱਚ ਬੋਲਣ ਤੋਂ ਗੁਰੇਜ਼ ਕਰਦੇ ਹੋ, ਜਿਹੜੇ ਸੱਚ ਬੋਲਣ ਦੇ ਨਾਲ ਹਾਲਾਤ ਵਿਗੜ ਸਕਦੇ ਨੇ। ਮੈਕਿਆਵੇਲੀ ਇੱਥੇ ਇੱਕ ਬਹੁਤ ਵਧੀਆ ਉਦਾਹਰਨ ਦਿੰਦਾ ਹੈ ਕਿ ਤੁਸੀਂ ਲੋਮੜੀ ਬਣੋ ਤਾਂ ਕਿ ਲੋਕਾਂ ਦੀਆਂ ਚਾਲਾਂ ਨੂੰ ਪਹਿਚਾਣ ਸਕੋ ਤੇ ਇਹਦੇ ਨਾਲ ਨਾਲ ਤੁਸੀਂ ਸ਼ੇਰ ਵੀ ਬਣੋ ਤਾਂ ਕਿ ਭੇੜੀਆਂ ਨੂੰ ਡਰਾ ਸਕੋ। ਇੱਥੇ ਲੋਮੜੀ ਦਾ ਮਤਲਬ ਹੈ ਚਲਾਕੀ ਤੇ ਰਾਜਨੀਤੀ ਤੇ ਸ਼ੇਰ ਦਾ ਮਤਲਬ ਹੈ ਤਾਕਤ ਤੇ ਡਰ।
ਜੇ ਤੁਸੀਂ ਸਿਰਫ ਸ਼ੇਰ ਬਣ ਕੇ ਰਹੋਗੇ ਤਾਂ ਲੋਕ ਤੁਹਾਨੂੰ ਆਸਾਨੀ ਨਾਲ ਆਪਣੇ ਜਾਲ ਵਿੱਚ ਫਸਾ ਲੈਣਗੇ। ਅਗਰ ਸਿਰਫ ਤੁਸੀਂ ਲੋਮੜੀ ਬਣੇ ਰਹੋਗੇ ਤਾਂ ਇੰਨੇ ਕਮਜ਼ੋਰ ਹੋ ਜਾਓਗੇ ਕਿ ਤੁਸੀਂ ਆਪਣੇ ਆਪ ਨੂੰ ਹੀ ਮੁਸੀਬਤ ਪੈਣ ਤੇ ਨਹੀਂ ਬਚਾ ਸਕੋਗੇ। ਇੱਕ ਸੱਚਾ ਖਿਡਾਰੀ ਉਹੀ ਆ ਜਿਹੜਾ ਦੋਨੋਂ ਤਰੀਕਿਆਂ ਦੇ ਨਾਲ ਖੇਡ ਸਕੇ। ਨਪੋਲੀਅਨ ਦੀ ਕਹਾਣੀ ਇਹਦੇ ਵਿੱਚ ਪੂਰੀ ਤਰ੍ਹਾਂ ਫਿੱਟ ਬੈਠਦੀ ਆ। ਉਹ ਜਨਰਲ ਸੀ ਇੱਕ, ਉਹਨੇ ਦੁਸ਼ਮਣਾਂ ਆਪਣੇ ਦੁਸ਼ਮਣਾਂ ਨੂੰ ਧੋਖਾ ਦਿੱਤਾ, ਆਪਣੀ ਮੂਵਮੈਂਟਸ ਉਹਨਾਂ ਤੋਂ ਹਾਈਡ ਕੀਤੇ, ਆਪਣੀ ਹਾਰ ਦਿਖਾਈ ਜਿਹਦੇ ਵਿੱਚ ਉਹਦੇ ਦੁਸ਼ਮਣ ਫਸ ਗਏ। ਇਹਨੂੰ ਕਹਿ ਸਕਦੇ ਹਾਂ ਕਿ ਇੱਕ ਲੂੰਬੜੀ ਵਾਲਾ ਖੇਡ ਉਹਨੇ ਖੇਡਿਆ ਆਪਣੇ ਦੁਸ਼ਮਣਾਂ ਦੇ ਨਾਲ। ਪਰ ਲੂਮ ਨਪੋਲੀਅਨ ਨੂੰ ਇਹ ਵੀ ਪਤਾ ਸੀ ਕਿ ਕਦੋਂ ਸ਼ੇਰ ਦੀ ਤਰ੍ਹਾਂ ਗਰਜਣਾ ਹੈ। ਜਦੋਂ ਉਹ ਜੇਲ੍ਹ ਤੋਂ ਬਾਹਰ ਆਇਆ, ਵਾਪਸ ਫਰਾਂਸ ਪਹੁੰਚਿਆ, ਉਹਨੇ ਕੋਈ ਗੋਲੀ ਨਹੀਂ ਚਲਾਈ, ਆਪਣੀ ਜੋ ਸੱਤਾ ਸੀ ਉਹਨੇ ਵਾਪਸ ਲੈ ਲਈ। ਕਿਉਂ? ਸਿਰਫ ਉਹਦਾ ਇੱਕ ਉਸ ਟਾਈਮ ਤੱਕ ਉਹਦੀ ਇੱਕ ਛਵੀ ਬਣ ਚੁੱਕੀ ਸੀ ਤੇ ਇੱਕ ਡਰ ਬਣ ਚੁੱਕਿਆ ਸੀ। ਇੱਥੇ ਉਹਨੇ ਆਪਣੇ ਡਰ ਦਾ ਇਸਤੇਮਾਲ ਕੀਤਾ। ਜ਼ਿਆਦਾਤਰ ਲੋਕ ਸਿਰਫ ਇੱਕ ਹੀ ਤਰੀਕਾ ਚੁਣਦੇ ਨੇ, ਜਾਂ ਤਾਂ ਉਹ ਪੂਰੀ ਸਾਫ਼ ਸਫਾਈ ਦੇ ਨਾਲ ਹਰ ਚੀਜ਼ ਪਾਰਦਰਸ਼ਤਾ ਨਾਲ ਅਗਲੇ ਦੇ ਸਾਹਮਣੇ ਰੱਖ ਦਿੰਦੇ ਨੇ, ਜਾਂ ਫਿਰ ਤਾਕਤ ਜਾਂ ਚਲਾਕੀ ਵਰਤਦੇ ਨੇ, ਜਾਂ ਉਹ ਸਿੱਧੀ ਜ਼ੋਰ ਜ਼ਬਰਦਸਤੀ ਦੇ ਉੱਪਰ ਉਤਰ ਆਉਂਦੇ ਨੇ। ਪਰ ਸਭ ਤੋਂ ਕਾਮਯਾਬ ਲੀਡਰ ਜੋ ਹੁੰਦਾ ਹੈ ਉਹ ਹਮੇਸ਼ਾ ਹਿਸਾਬ ਦੇ ਨਾਲ ਆਪਣਾ ਤਰੀਕਾ ਬਦਲਦਾ ਰਹਿੰਦਾ ਹੈ। ਇੱਥੇ ਸਟੀਵ ਜੌਬਸ ਦੀ ਉਦਾਹਰਨ ਵੀ ਲਈ ਜਾ ਸਕਦੀ ਹੈ। ਉਹਨੇ ਲੋਮੜੀ ਦੀ ਤਰ੍ਹਾਂ ਚਲਾਕੀ ਨਾਲ ਆਪਣੀ ਟੀਮ ਨੂੰ ਲੋੜ ਪੈਣ 'ਤੇ ਮੋਟੀਵੇਟ ਵੀ ਕੀਤਾ ਤੇ ਬਹੁਤ ਸਾਰੇ ਰਿਕਾਰਡ ਤੋੜੇ, ਸਿਰਫ ਆਪਣੀ ਟੀਮ ਨੂੰ ਮੋਟੀਵੇਟ ਕਰਕੇ ਉਹਨਾਂ ਤੋਂ ਕੰਮ ਲਿਆ। ਪਰ ਜੇਕਰ ਲੋੜ ਪੈਂਦੀ ਤਾਂ ਉਹ ਆਪਣੀ ਟੀਮ ਦੇ ਵੱਲ ਸਖਤ ਰੁਖ ਵੀ ਇਖਤਿਆਰ ਕਰ ਲੈਂਦਾ ਸੀ, ਇੱਕ ਸ਼ੇਰ ਦੀ ਤਰ੍ਹਾਂ ਬਣ ਜਾਂਦਾ ਸੀ। ਮਕਸਦ ਉਹਦਾ ਆਪਣਾ ਟਾਰਗੇਟ ਪੂਰਾ ਕਰਨਾ ਹੁੰਦਾ ਸੀ, ਜੋ ਉਹਦਾ ਮਿਸ਼ਨ ਹੈ, ਚਾਹੇ ਉਹਨੂੰ ਲੂੰਬੜੀ ਬਣਨਾ ਪਵੇ ਚਾਹੇ ਸ਼ੇਰ ਬਣਨਾ ਪਵੇ। ਅਸਲ ਵਿੱਚ ਸਭ ਤੋਂ ਜ਼ਰੂਰੀ ਚੀਜ਼ ਆ ਹਾਲਾਤ ਨੂੰ ਸਮਝਣਾ। ਜਦੋਂ ਦਾਅ ਬਹੁਤ ਵੱਡਾ ਹੋਵੇ, ਜਿੱਥੇ ਜ਼ਿੰਦਗੀ ਜਾਂ ਮੌਤ ਦਾ ਸਵਾਲ ਹੋਵੇ, ਜਾਂ ਤੁਹਾਡੇ ਆਪਣੇ ਬਿਜ਼ਨਸ ਦੇ ਵਿੱਚ ਕੋਈ ਇੱਦਾਂ ਦੀ ਤੁਹਾਡੇ ਸਾਹਮਣੇ ਦਿੱਕਤ ਆ ਜਾਵੇ ਜਿੱਥੇ ਇਮਾਨਦਾਰ ਹੋਣ ਦਾ ਰਿਸਕ ਤੁਸੀਂ ਨਹੀਂ ਲੈ ਸਕਦੇ, ਤੁਸੀਂ ਨਹੀਂ ਅਫੋਰਡ ਕਰ ਸਕਦੇ ਇਮਾਨਦਾਰ ਹੋਣਾ। ਪਰ ਆਪਣੇ ਸਭ ਤੋਂ ਕਰੀਬੀ ਲੋਕਾਂ ਨਾਲ ਇਮਾਨਦਾਰੀ ਤੁਹਾਡਾ ਇੱਕ ਭਰੋਸਾ ਬਣਾਉਂਦੀ ਹੈ ਜਿਹੜਾ ਤੁਹਾਡੇ ਅੱਗੇ ਆ ਕੇ ਕੰਮ ਆ ਸਕਦਾ ਹੈ। ਮੈਕਿਆਵੇਲੀ ਦਾ ਇਹ ਵਿਚਾਰ ਬਿਲਕੁਲ ਬੇਚੈਨ ਕਰਨ ਵਾਲਾ ਹੈ, ਜਿਹਦੇ ਵਿੱਚ ਉਹਨੇ ਦਿਖਾਵੇ ਦੀ ਤੇ ਅਸਲੀ ਹਕੀਕਤ ਦੇ ਵਿਚਾਲੇ ਡਿਫਰੈਂਸ ਦੱਸਿਆ ਹੈ। ਉਹਨੇ ਦੱਸਿਆ ਹੈ ਕਿ ਹਰ ਕੋਈ ਉਹੀ ਦੇਖਦਾ ਜੋ ਤੁਸੀਂ ਦਿਖਾਉਂਦੇ ਹੋ। ਬਹੁਤ ਘੱਟ ਲੋਕ ਜਾਣਦੇ ਨੇ ਤੁਹਾਡੇ ਅੰਦਰ ਦੇ ਵਿੱਚ ਕੀ ਹੈ ਤੇ ਤੁਸੀਂ ਅਸਲ 'ਚ ਕਿੱਦਾਂ ਦੇ ਹੋ। ਉਹਦਾ ਕਹਿਣਾ ਇਹ ਹੈ ਕਿ ਇੱਕ ਰਾਜਾ ਅੱਛਾਈ ਦੀ ਬਜਾਏ ਜੇਕਰ ਅੱਛਾਈ ਦੀ ਸਿਰਫ ਐਕਟਿੰਗ ਸਿੱਖ ਲਵੇ ਤਾਂ ਉਹ ਇੱਕ ਬਹੁਤ ਵਧੀਆ ਰਾਜਾ ਬਣ ਸਕਦਾ ਹੈ। ਜਿੱਦਾਂ ਕਿ ਆਪਾਂ ਜੂਲੀਅਸ ਦੀ ਉਦਾਹਰਨ ਲਵਾਂਗੇ, ਜੂਲੀਅਸ ਸੀਜ਼ਰ, ਉਹਨੇ ਬਾਹਰ ਤੋਂ ਦਿਖਾਇਆ, ਹਾਲਾਂਕਿ ਉਹ ਡਿਕਟੇਟਰਸ਼ਿਪ ਹੀ ਚਾਹੁੰਦਾ ਸੀ, ਉਹ ਲੋਕਤੰਤਰ ਨਹੀਂ ਚਾਹੁੰਦਾ ਸੀ।
ਉਹਨੇ ਬਾਹਰ ਪਰ ਉਹਨੇ ਬਾਹਰ ਤੋਂ ਦਿਖਾਇਆ ਕਿ ਉਹ ਰੋਮ ਦਾ ਜੋ ਲੋਕਤੰਤਰ ਦਾ ਜਿਹੜੇ ਵੈਲਿਊਜ਼ ਨੇ, ਉਹਨਾਂ ਦੀ ਉਹ ਰਿਸਪੈਕਟ ਕਰਦਾ, ਪਰ ਅੰਦਰ ਹੀ ਅੰਦਰ ਉਹਨੇ ਆਪਣੀ ਤਾਕਤ ਨੂੰ ਮਜ਼ਬੂਤ ਕੀਤਾ। ਉਹਨੇ ਪਬਲਿਕ ਦੇ ਵਿੱਚ ਕੋਈ ਤਾਜ ਨਹੀਂ ਲਿਆ, ਪਰ ਪਰਦੇ ਦੇ ਪਿੱਛੇ ਸੀਨੇਟ ਨੂੰ ਕਮਜ਼ੋਰ ਕੀਤਾ। ਤਾਂ ਲੋਕਾਂ ਨੂੰ ਵੀ ਲੱਗਦਾ ਰਿਹਾ ਕਿ ਜੋ ਲੋਕਤੰਤਰ ਹੈ ਉਹ ਹਜੇ ਜਿੰਦਾ ਹੈ, ਪਰ ਅਸਲ ਵਿੱਚ ਇਹ ਇੱਕ ਡਿਕਟੇਟਰਸ਼ਿਪ ਬਣ ਚੁੱਕੀ ਸੀ। ਇਸੇ ਤਰ੍ਹਾਂ ਹੀ ਅੱਜ ਕੱਲ੍ਹ ਦਾ ਸੋਸ਼ਲ ਮੀਡੀਆ ਜੇਕਰ ਆਪਾਂ ਦੇਖੀਏ, ਸੋਸ਼ਲ ਮੀਡੀਆ ਜੋ ਇਨਫਲੂਐਂਸਰ ਹੁੰਦੇ ਨੇ, ਉਹ ਆਪਣੀ ਲਾਈਫ ਨੂੰ ਬਿਲਕੁਲ ਪਰਫੈਕਟ ਦਿਖਾਉਂਦੇ ਨੇ ਕਿ ਸਾਡੀ ਲਾਈਫ ਬਿਲਕੁਲ ਪਰਫੈਕਟ ਹੈ, ਪਰ ਉਹਨਾਂ ਦੀਆਂ ਅਸਲ ਪਰੇਸ਼ਾਨੀਆਂ ਜੋ ਹੁੰਦੀਆਂ, ਉਹ ਉਹਨਾਂ ਨੂੰ ਹਮੇਸ਼ਾ ਛੁਪਾਉਂਦੇ ਨੇ, ਕਦੇ ਲੋਕਾਂ ਸਾਹਮਣੇ ਲੈ ਕੇ ਨਹੀਂ ਆਉਂਦੇ। ਜੋ ਪੋਲੀਟੀਕਲ ਲੀਡਰਸ ਹੁੰਦੇ ਨੇ, ਉਹਨਾਂ ਦੀ ਫੈਮਿਲੀ ਦੇ ਵਿੱਚ ਕਿਸ ਕਿਸੇ ਵੀ ਤਰ੍ਹਾਂ ਦੀ ਕੋਈ ਸਿਚੁਏਸ਼ਨ ਹੋਵੇ, ਨੈਗੇਟਿਵ ਹੋਵੇ, ਉਹ ਕਦੇ ਵੀ ਲੋਕਾਂ ਦੇ ਸਾਹਮਣੇ ਨਹੀਂ ਲੈ ਕੇ ਆਉਂਦੇ। ਹਮੇਸ਼ਾ ਉਹ ਵੈਲਿਊ ਦੀਆਂ ਗੱਲਾਂ ਹੀ ਕਰਦੇ ਨੇ ਕਿ ਜੋ ਵੀ ਚੰਗੀਆਂ ਗੱਲਾਂ ਹੁੰਦੀਆਂ ਨੇ, ਕਿਸ ਤਰ੍ਹਾਂ ਇਮਾਨਦਾਰ ਹੋਣਾ ਚਾਹੀਦਾ, ਹਰ ਗੱਲ ਉਹ ਵੈਲਿਊ ਦੀ ਹੀ ਕਰਦੇ ਨੇ। ਪ੍ਰਾਈਵੇਟ ਕੰਪਨੀਆਂ ਦੀ ਜੇਕਰ ਗੱਲ ਕਰੀਏ ਤਾਂ ਸਭ ਤੋਂ ਵੱਧ ਪ੍ਰਾਈਵੇਟ ਕੰਪਨੀਆਂ ਹੀ ਜ਼ੋਰ ਲਗਾਉਂਦੀਆਂ ਨੇ ਕਿ ਵਾਤਾਵਰਨ ਨੂੰ ਕਿਸ ਤਰ੍ਹਾਂ ਸ਼ੁੱਧ ਕੀਤਾ ਜਾਵੇ। ਹਾਲਾਂਕਿ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਵਾਤਾਵਰਨ ਖਰਾਬ ਕਰਨ ਦੇ ਵਿੱਚ ਪ੍ਰਾਈਵੇਟ ਕੰਪਨੀਆਂ ਦਾ ਵੀ ਬਹੁਤ ਵੱਡਾ ਹੱਥ ਹੁੰਦਾ ਹੈ। ਉਹ ਆਪਣੇ ਸ਼ਾਰਟਕਟ ਦੇ ਵਿੱਚ ਬਹੁਤ ਸਾਰੇ ਜੰਗਲ ਤਬਾਹ ਕਰਦੇ ਨੇ ਜਾਂ ਬਹੁਤ ਸਾਰਾ ਪ੍ਰਦੂਸ਼ਣ ਕਰ ਦਿੰਦੇ ਨੇ, ਜਿਹਦੇ ਨਾਲ ਵਾਤਾਵਰਨ ਨੂੰ ਬਹੁਤ ਨੁਕਸਾਨ ਹੁੰਦਾ ਹੈ। ਤਾਂ ਹੁਣ ਆਪਾਂ ਕੀ ਸਮਝਾਂਗੇ ਕਿ ਇਹ ਧੋਖਾ ਹੈ, ਕਿ ਇਹ ਅਸਰਦਾਰ ਹੈ? ਜੇਕਰ ਦੇਖਿਆ ਜਾਵੇ, ਹਾਂ, ਬਿਲਕੁਲ ਅਸਰਦਾਰ ਤਾਂ ਹੈ। ਤਾਂ ਫਿਰ ਕੀ ਸਾਨੂੰ ਬਿਲਕੁਲ ਨਕਲੀ ਬਣ ਜਾਣਾ ਚਾਹੀਦਾ ਹੈ, ਹਮੇਸ਼ਾ ਦਿਖਾਵਾ ਕਰਦੇ ਰਹਿਣਾ ਚਾਹੀਦਾ ਹੈ? ਬਿਲਕੁਲ ਵੀ ਨਹੀਂ, ਕਿਉਂਕਿ ਜੋ ਮੈਕਿਆਵੇਲੀ ਦਾ ਜੇਕਰ ਸਿਧਾਂਤ ਅਸੀਂ ਚੰਗੀ ਤਰ੍ਹਾਂ ਉਹਨੂੰ ਸਮਝਿਆ ਜਾਵੇ, ਉਸਨੇ ਸਟ੍ਰੈਟੇਜਿਕ ਇਨਕਨਸਿਸਟੈਂਸੀ ਦੀ ਗੱਲ ਕੀਤੀ ਹੈ। ਮਤਲਬ ਆਪਣਾ ਉਹੀ ਰੂਪ ਦਿਖਾਉਣਾ ਚਾਹੀਦਾ ਹੈ ਜੋ ਤੁਹਾਡੇ ਟਾਰਗੇਟ ਦੇ ਲਈ ਸਹੀ ਹੋਏਗਾ। ਜਦੋਂ ਤੁਹਾਡਾ ਭਰੋਸਾ ਬਣ ਜਾਂਦਾ ਹੈ ਤਾਂ ਤੁਸੀਂ ਆਪਣੀਆਂ ਜੋ ਵੀ ਤੁਸੀਂ ਗੱਲਾਂ ਲੋਕਾਂ ਤੋਂ ਲੁਕੋਈਆਂ ਹੋਈਆਂ ਹਨ ਜਾਂ ਸਾਹਮਣੇ ਨਹੀਂ ਲੈ ਕੇ ਆਈਆਂ, ਉਹਨਾਂ ਚੀਜ਼ਾਂ ਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣਾ ਚਾਹੀਦਾ ਹੈ। ਜਿਵੇਂ ਕਿ ਪਹਿਲੀ ਡੇਟ 'ਤੇ ਆਪਾਂ ਆਪਣੀਆਂ ਸਾਰੀਆਂ ਕਮਜ਼ੋਰੀਆਂ ਥੋੜ੍ਹੀ ਨਾ ਅਗਲੇ ਬੰਦੇ ਦੇ ਸਾਹਮਣੇ ਰੱਖ ਦਿੰਦੇ ਹਾਂ। ਪਹਿਲਾਂ ਆਪਾਂ ਸਿਰਫ ਆਪਣੀਆਂ ਚੰਗੀਆਂ ਗੱਲਾਂ ਹੀ ਦੱਸਦੇ ਹਾਂ, ਜਦੋਂ ਕਿ ਇਹ ਝੂਠ ਨਹੀਂ ਹੈ, ਇਹ ਸੈਲਫ ਪ੍ਰੈਜੈਂਟੇਸ਼ਨ ਹੈ। ਕੰਮ ਦੀ ਜਗ੍ਹਾ ਵੀ ਜਦੋਂ ਆਪਾਂ ਕਿਤੇ ਜੋਬ ਲਈ ਅਪਲਾਈ ਕਰਦੇ ਹਾਂ, ਰਿਜ਼ਿਊਮ ਦਿੰਦੇ ਹਾਂ, ਤੇ ਰਿਜ਼ਿਊਮ ਦੇ ਵਿੱਚ ਆਪਣੀਆਂ ਕਮਜ਼ੋਰੀਆਂ ਨਹੀਂ ਲਿਖਦੇ। ਆਪਾਂ ਉੱਥੇ ਸਿਰਫ ਆਪਣੀਆਂ ਜੋ ਤਾਕਤ ਹੈ ਜਾਂ ਆਪਣੇ ਸਕਿੱਲਸ ਨੇ ਜੋ, ਉਹ ਹੀ ਦਿਖਾਉਂਦੇ ਨੇ। ਇਹ ਇੱਕ ਰਣਨੀਤੀ ਹੈ, ਨਾ ਕਿ ਧੋਖਾ। ਮੈਕਿਆਵੇਲੀ ਇਸ ਤੋਂ ਵੀ ਅੱਗੇ ਚਲਾ ਜਾਂਦਾ ਹੈ। ਕਦੇ-ਕਦੇ ਆਪਾਂ ਨੂੰ ਕੋਈ ਚੀਜ਼ ਪਹਿਲੀ ਨਜ਼ਰ ਵਿੱਚ ਬਹੁਤ ਬੇਰਹਿਮ ਲੱਗਦੀ ਹੈ ਤੇ ਉਹੀ ਚੀਜ਼ ਆਪਾਂ ਨੂੰ ਅੱਗੇ ਜਾ ਕੇ ਨੋਰਮਲ ਲੱਗਣੀ ਸ਼ੁਰੂ ਹੋ ਜਾਂਦੀ ਹੈ। ਜੇਕਰ ਕਿਸੇ ਨੂੰ ਕੋਈ ਚੀਜ਼ ਮਨਾਉਣੀ ਹੋਵੇ, ਪਿਆਰ ਦੀ ਬਜਾਏ ਡਰਾ ਕੇ ਮਨਾਉਣੀ ਜ਼ਿਆਦਾ ਬਿਹਤਰ ਹੈ। ਕਿ ਪਿਆਰ ਜੋ ਕਿਉਂਕਿ ਪਿਆਰ ਜੋ ਹੁੰਦਾ ਉਹ ਜ਼ਿੰਮੇਵਾਰੀ ਦੇ ਉੱਪਰ ਟਿਕਿਆ ਹੁੰਦਾ, ਜਿਹਨੂੰ ਕਿ ਲੋਕ ਬਹੁਤ ਜਲਦੀ ਤੋੜ ਦਿੰਦੇ ਨੇ ਜਦੋਂ ਉਹਨਾਂ ਦਾ ਫਾਇਦਾ ਖਤਮ ਹੋ ਜਾਂਦਾ।
ਪਰ ਜਿਹੜਾ ਡਰ ਹੁੰਦਾ ਉਹ ਇੱਕ ਸਜ਼ਾ ਦਾ ਡਰ ਹੁੰਦਾ ਜਿਹੜਾ ਕਿ ਹਮੇਸ਼ਾ ਬਣਿਆ ਰਹਿੰਦਾ ਤੇ ਇਹ ਕਦੇ ਵੀ ਜਲਦੀ ਨਹੀਂ ਟੁੱਟਦਾ। ਫਰਾਂਸ ਦੀ ਕ੍ਰਾਂਤੀ ਤੋਂ ਬਾਅਦ ਨਪੋਲੀਅਨ ਨੇ ਵੀ ਡਰ ਨੂੰ ਬਹੁਤ ਸਖਤੀ ਦੇ ਨਾਲ ਲਾਗੂ ਕੀਤਾ। ਉਹਨੇ ਸਾਰੀ ਪਾਵਰ ਆਪਣੇ ਹੱਥ ਵਿੱਚ ਲਈ। ਲੋਕਾਂ ਨੂੰ ਬਿਲਕੁਲ ਇੱਕ ਗੱਲ ਕਠੋਰ ਲੱਗੀ ਹੋਏਗੀ, ਪਰ ਇਹਦੇ ਨਾਲ ਉਹਨੇ ਇੱਕ ਖਿੱਲਰਦੇ ਹੋਏ ਦੇਸ਼ ਨੂੰ ਸੰਭਾਲ ਕੇ ਰੱਖਿਆ ਤੇ ਤਬਾਹੀ ਤੋਂ ਬਚਾ ਲਿਆ। ਇਹ ਚੀਜ਼ ਆਪਾਂ ਅਸਲ ਜ਼ਿੰਦਗੀ ਵਿੱਚ ਵੀ ਲਾਗੂ ਕਰਕੇ ਦੇਖ ਸਕਦੇ ਹਾਂ। ਅਗਰ ਤੁਸੀਂ ਕਿਸੇ ਕੰਪਨੀ ਵਿੱਚ ਮੈਨੇਜਰ ਹੋ, ਤੁਹਾਡਾ ਕੋਈ ਇੰਪਲੋਈ ਕੰਮ ਨਹੀਂ ਕਰ ਰਿਹਾ, ਤੁਸੀਂ ਸਖਤ ਗੱਲ ਕਰਨ ਤੋਂ ਬਚਦੇ ਰਹੇ ਹੋ, ਹਲਕੀ ਫੁਲਕੀ ਉਹਨੂੰ ਸਲਾਹ ਦੇ ਦਿੰਦੇ ਹੋ ਕਿ ਯਾਰ ਉਹ ਸ਼ਾਇਦ ਸੁਧਰ ਜਾਏਗਾ। ਉਸ ਸਮੇਂ ਤੁਸੀਂ ਜ਼ਰੂਰ ਇੱਕ ਦਿਆਲੂ ਲੱਗੋਗੇ ਜਾਂ ਤੁਹਾਡੇ ਕੋਲ ਆਪਸ਼ਨ ਹੈ, ਤੁਸੀਂ ਸਿੱਧੀ ਗੱਲ ਕਰ ਸਕਦੇ ਹੋ। ਸਿੱਧੇ ਨਿਯਮ, ਰੂਲਸ ਤੈਅ ਕਰ ਲਓ ਕਿ ਜੇਕਰ ਤੂੰ ਇੰਨਾ ਕੰਮ ਨਹੀਂ ਕੀਤਾ ਤਾਂ ਜ਼ਰੂਰਤ ਪੈਣ 'ਤੇ ਤੈਨੂੰ ਨੌਕਰੀ ਤੋਂ ਕੱਢਿਆ ਵੀ ਜਾ ਸਕਦਾ ਹੈ। ਦੇਖਣ ਵਾਲਿਆਂ ਨੂੰ ਇਹ ਚੀਜ਼ ਬਹੁਤ ਬੇਰਹਿਮ ਲੱਗ ਸਕਦੀ ਹੈ, ਪਰ ਜੇਕਰ ਤੁਸੀਂ ਲੌਂਗ ਟਰਮ ਦੇ ਉੱਪਰ ਦੇਖਿਆ ਜਾਵੇ, ਜੇਕਰ ਤੁਸੀਂ ਰਵੱਈਆ ਆਪਣਾ ਨਰਮ ਹੀ ਰੱਖੋਗੇ ਤਾਂ ਤੁਹਾਡੇ ਬਿਜ਼ਨਸ ਨੂੰ ਉਹ ਨੁਕਸਾਨ, ਜੋ ਇੰਪਲੋਈ ਹੈ ਉਹ ਨੁਕਸਾਨ ਪਹੁੰਚਾ ਸਕਦਾ ਹੈ, ਜਿਹਦੇ ਕਰਕੇ ਬਹੁਤ ਬਾਅਦ ਵਿੱਚ ਤੁਹਾਡੀ ਹੋ ਸਕਦਾ ਵੱਡੀ ਟੀਮ ਹੀ ਤਾਂ ਤੁਹਾਨੂੰ ਛੱਡ ਕੇ ਚਲੀ ਜਾਵੇ। ਥੋੜ੍ਹੀ ਜਿਹੀ ਸਖਤੀ ਨਾਲ ਜੇ ਕਿਸੇ ਦਾ ਭਲਾ ਹੁੰਦਾ ਤਾਂ ਉਹ ਕਰ ਲੈਣਾ ਚਾਹੀਦਾ ਹੈ। ਬ੍ਰਿਟੇਨ ਤੇ ਜਰਮਨੀ ਦੀ ਵਾਰ ਵਿੱਚ ਵੀ ਚਰਚਿਲ ਨੇ ਆਪਣੇ ਦੇਸ਼ ਵਾਸੀਆਂ ਨੂੰ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਉਹਨਾਂ ਨੂੰ ਇਸ ਲੜਾਈ ਵਿੱਚ ਆਪਣਾ ਖੂਨ, ਪਸੀਨਾ, ਮਿਹਨਤ ਹਰ ਚੀਜ਼ ਵਹਾਉਣੀ ਪੈ ਸਕਦੀ ਹੈ। ਤਾਂ ਉਹਦੇ ਲਈ ਕਿਉਂਕਿ ਲੋਕਾਂ ਨੂੰ ਤਿਆਰ ਕਰਨਾ ਵੀ ਜ਼ਰੂਰੀ ਸੀ, ਉਹਨਾਂ ਨੂੰ ਝੂਠੀ ਉਮੀਦ ਨਹੀਂ ਦਿੱਤੀ ਜਾ ਸਕਦੀ ਸੀ, ਸੱਚ ਉਹਨਾਂ ਸਾਹਮਣੇ ਰੱਖਣਾ ਪੈਣਾ ਸੀ। ਤਾਂ ਉਹ ਨੇ ਸੱਚ ਲੋਕਾਂ ਸਾਹਮਣੇ ਰੱਖਿਆ ਤੇ ਇਹਦਾ ਉਹਨੂੰ ਫਾਇਦਾ ਵੀ ਮਿਲਿਆ। ਲੋਕ ਆਉਣ ਵਾਲੇ ਹਾਲਾਤਾਂ ਦੇ ਲਈ ਤਿਆਰ ਰਹੇ। ਜੇਕਰ ਝੂਠੀ ਉਮੀਦ ਦਿੱਤੀ ਹੁੰਦੀ ਤਾਂ ਅੱਜ ਹਿਸਟਰੀ ਕੁਛ ਹੋਰ ਹੋਣੀ ਸੀ। ਮੈਕਿਆਵੇਲੀ ਦੇ ਅਨੁਸਾਰ ਜੇਕਰ ਅੰਤ ਵਿੱਚ ਸਭ ਸਹੀ ਹੋ ਰਿਹਾ ਤਾਂ ਤੁਹਾਡੇ ਲਏ ਗਏ ਫੈਸਲੇ ਵੀ ਜਾਂ ਤੁਹਾਡੇ ਵਰਤੇ ਗਏ ਸਾਧਨ ਵੀ ਸਹੀ ਮੰਨੇ ਜਾਣਗੇ। ਅਕਸਰ ਲੋਕ ਉਹਨੂੰ ਤੋੜ ਮਰੋੜ ਕਰ ਸਮਝਦੇ ਨੇ। ਉਹਦਾ ਮਤਲਬ ਇਹ ਨਹੀਂ ਸੀਗਾ ਕਿ ਕਿਸੇ ਹਾਲਾਤ ਵਿੱਚ ਕੁਝ ਵੀ ਕਰ ਲਓ। ਉਹਦਾ ਮਤਲਬ ਇਹ ਸੀ ਜਦੋਂ ਦਾਅ ਬਹੁਤ ਵੱਡਾ ਹੋਵੇ ਜਾਂ ਕੋਈ ਕੋਰਟ ਜਾਂ ਸਿਸਟਮ ਕੋਈ ਤੁਹਾਨੂੰ ਰੋਕਣ ਵਾਲਾ ਨਾ ਹੋਵੇ ਤਾਂ ਆਪਣੇ ਕੰਮਾਂ ਦਾ ਹਿਸਾਬ ਆਪਣੇ ਨਤੀਜਿਆਂ ਤੋਂ ਹੀ ਲਾਉਣਾ ਚਾਹੀਦਾ। ਜੂਲੀਅਸ ਦਾ ਇੱਥੇ ਉਦਾਹਰਨ ਆਪਾਂ ਲੈ ਸਕਦੇ ਹਾਂ, ਜਦੋਂ ਉਹਨੇ ਰੂਬੀਕੌਨ ਨਦੀ ਪਾਰ ਕਰਕੇ ਰੋਮਨ ਦਾ ਕਾਨੂੰਨ ਕਾਨੂੰਨ ਤੋੜਿਆ। ਜੇਕਰ ਟੈਕਨੀਕਲੀ ਦੇਖਿਆ ਜਾਵੇ ਤਾਂ ਉਹਨੇ ਦੇਸ਼ ਧਰੋਹ ਕੀਤਾ, ਪਰ ਉਹਦਾ ਮੰਨਣਾ ਸੀ ਜੇਕਰ ਦੁਸ਼ਮਣਾਂ ਨੂੰ ਨਾ ਰੋਕਿਆ ਤਾਂ ਉਹ ਸਾਰੀ ਉਹਨਾਂ ਦੀ ਕੀਤੀ ਹੋਈ ਮਿਹਨਤ ਜੋ ਹੈ ਬਰਬਾਦ ਕਰ ਦੇਣਗੇ ਤੇ ਉਹ ਪਿੱਛੇ ਮੁੜ ਕੇ ਦੇਖਣ ਤੋਂ ਆਪਣਾ ਕਦਮ ਉਹਦੇ ਲਏ ਗਏ ਡਿਸੀਜਨ ਦੇ ਕਰਕੇ ਪੈਰਿਸ ਤੇ ਰੋਮਾਨੀਆ ਦਾ ਜਿਹੜਾ ਸ਼ਾਂਤੀ ਦਾ ਦੌਰ ਆ ਉਹ ਸ਼ੁਰੂ ਹੋਇਆ ਸੀ। ਅਬਰਾਹਮ ਲਿੰਕਨ ਨੇ ਵੀ ਸਿਵਲ ਵਾਰ ਦੇ ਟਾਈਮ ਹੈਬੀਅਸ ਕਾਰਪਸ ਨੂੰ ਸਸਪੈਂਡ ਕਰਤਾ ਸੀ। ਸੰਵਿਧਾਨ ਦੇ ਹਿਸਾਬ ਨਾਲ ਜੇਕਰ ਦੇਖਿਆ ਜਾਵੇ ਤਾਂ ਉਹਦਾ ਇਹ ਡਿਸੀਜਨ ਗਲਤ ਸੀ, ਜਿਹਦੇ ਤੋਂ ਬਾਅਦ ਵਿੱਚ ਉਹ ਤੋਂ ਬਹੁਤ ਕੁਐਸਚਨ ਕੀਤੇ ਗਏ, ਪਰ ਉਸ ਸਮੇਂ ਅਮਰੀਕਾ ਨੂੰ ਟੁੱਟਣ ਤੋਂ ਬਚਾਉਣ ਲਈ ਇਹ ਜ਼ਰੂਰੀ ਕਦਮ ਸੀਗਾ।
ਮੈਕਿਆਵੇਲੀ ਦੀ ਥਿਊਰੀ ਤੁਹਾਨੂੰ ਅਗਰ ਦੋਨ ਦੋਨੋਂ ਸਾਈਡ 'ਤੇ ਫਾਇਦਾ ਕਰੇਗੀ। ਜੇਕਰ ਤੁਹਾਡਾ ਮਕਸਦ ਸਿਰਫ ਖੁਦ ਲਈ ਫਾਇਦਾ ਉਠਾਉਣਾ, ਤਾਂ ਤੁਹਾਨੂੰ ਉਹ ਇੱਕ ਰਣਨੀਤਿਕ ਧੋਖੇਬਾਜ਼, ਮੈਨੀਪੁਲੇਟਰ ਬਣਾ ਦੇਗੀ। ਪਰ ਜੇ ਤੁਹਾਡਾ ਮਕਸਦ ਦੂਸਰਿਆਂ ਲਈ ਕੁਝ ਵਧੀਆ ਕਰਨਾ ਹੈ, ਦੂਸਰਿਆਂ ਲਈ ਕੁਝ ਚੰਗਾ ਕਰਨਾ ਹੈ, ਤਾਂ ਉਹ ਤੁਹਾਨੂੰ ਇੱਕ ਰਣਨੀਤੀਕਾਰ ਬਣਾ ਦੇਗੀ, ਸਟ੍ਰੈਟਜਿਸਟ। ਤੁਹਾਡੀ ਰੈਪੂਟੇਸ਼ਨ ਹੀ ਤੁਹਾਡਾ ਹਥਿਆਰ ਬਣ ਸਕਦੀ ਹੈ। ਇਸ ਲਈ ਆਪਣੀ ਰੈਪੂਟੇਸ਼ਨ ਨੂੰ ਬਚਾਉਣਗੇ ਬਚਾਉਣ ਦੇ ਲਈ ਹਰ ਗੱਲ ਖੁੱਲ੍ਹ ਕੇ ਕਰਨੀ ਜ਼ਰੂਰੀ ਹੈ। ਤੁਹਾਨੂੰ ਲਗਾਤਾਰ ਵਧੀਆ ਨਤੀਜੇ ਦਿਖਾਉਣੇ ਪੈਣਗੇ ਕਿ ਲੋਕ ਅਕਸਰ ਜੋ ਅੱਖਾਂ ਦੇ ਸਾਹਮਣੇ ਹੈ, ਜੋ ਨਤੀਜੇ ਹੈ, ਉਹਦੇ 'ਤੇ ਹੀ ਵਿਸ਼ਵਾਸ ਕਰਦੇ ਨੇ। ਤੁਸੀਂ ਕਿਸ ਤਰੀਕੇ ਨਾਲ ਉਹ ਮੁਕਾਮ ਹੈ ਜੋ ਅਚੀਵ ਕੀਤਾ ਹੈ, ਉਹਦੇ 'ਤੇ ਕਿਸੇ ਦਾ ਕੋਈ ਅਸਰ ਨਹੀਂ ਹੁੰਦਾ। ਮੋਬਾਈਲ ਕੰਪਨੀਜ਼ ਵੀ ਆਪਣੀਆਂ ਸਿਰਫ ਉਹਨਾਂ ਫੀਚਰਸ ਨੂੰ ਹੀ ਅੱਗੇ ਲੈ ਕੇ ਆਉਂਦੀ ਹੈ ਜਿਨ੍ਹਾਂ ਵਿੱਚ ਲੋਕਾਂ ਦਾ ਇੰਟਰਸਟ ਹੁੰਦਾ। ਸਰਕਾਰਾਂ ਵੀ ਜਾਣਬੁੱਝ ਕੇ ਆਪਣੀਆਂ ਥੋੜ੍ਹੀ ਬਹੁਤ ਜੋ ਗੱਲਾਂ ਲੀਕ ਕਰਦੀ ਹੈ ਤਾਂ ਕਿ ਉਹਨਾਂ ਦੀ ਛਵੀ ਹੈ ਉਹ ਸੁਧਾਰੀ ਜਾ ਸਕੇ ਅਤੇ ਰਾਜਨੀਤਿਕ ਜਿਹੜੀਆਂ ਕਮੀਆਂ ਨੇ ਉਹਨਾਂ ਨੂੰ ਲੋਕਾਂ ਸਾਹਮਣੇ ਹੀ ਸਹੀ ਕੀਤਾ ਜਾ ਸਕੇ। ਇਸ ਲਈ ਕਿ ਉਹ ਜਦੋਂ ਤੁਹਾਡਾ ਕੋਈ ਬਿਲਕੁਲ ਹੀ ਪਰਦਾਫਾਸ਼ ਹੁੰਦਾ ਹੈ, ਤਾਂ ਲੋਕ ਇਹ ਸਭ ਦੇਖਦੇ ਨੇ ਕਿ ਤੁਸੀਂ ਜੋ ਕੁਝ ਵੀ ਕੀਤਾ ਆਪਣੇ ਮਤਲਬ ਲਈ ਕੀਤਾ ਅਤੇ ਇਹ ਸਭ ਕੁਝ ਲੋਕਾਂ ਲਈ ਵੀ ਨੁਕਸਾਨਦਾਇਕ ਹੈ। ਮੈਂ ਅਖੀਰ ਵਿੱਚ ਮੈਂ ਇਹ ਕਹਿਣਾ ਚਾਹਾਂਗਾ ਕਿ ਮੈਂ ਤੁਹਾਨੂੰ ਇਸ ਲਈ ਨਹੀਂ ਉਕਸਾ ਰਿਹਾ ਕਿ ਤੁਸੀਂ ਹਮੇਸ਼ਾ ਝੂਠ ਬੋਲੋ। ਮੈਂ ਕਹਿ ਰਿਹਾ ਕਿ ਤੁਸੀਂ ਰਣਨੀਤਿਕ ਸਮਝ ਰੱਖੋ। ਕਦੇ ਪੂਰੀ ਇਮਾਨਦਾਰੀ ਫਾਇਦੇਮੰਦ ਹੁੰਦੀ ਹੈ ਅਤੇ ਕਦੇ ਨੁਕਸਾਨਦਾਇਕ ਵੀ ਹੋ ਸਕਦੀ ਹੈ ਇਮਾਨਦਾਰੀ। ਪਰਫੈਕਟ ਦੁਨੀਆ ਜੋ ਹੈ ਇਮਾਨਦਾਰੀ, ਇੱਕ ਪਰਫੈਕਟ ਦੁਨੀਆ ਦੀ ਜੇਕਰ ਆਪਾਂ ਐਗਜ਼ਾਮਪਲ ਦੇਖੀਏ ਤਾਂ ਇਮਾਨਦਾਰੀ ਸਭ ਤੋਂ ਸਹੀ ਹੁੰਦੀ, ਪਰ ਹਮਾਰੀ ਦੁਨੀਆ, ਜਿਹੜੀ ਆਪਣੀ ਦੁਨੀਆ ਹੈ, ਇਹ ਪਰਫੈਕਟ ਨਹੀਂ ਹੈ। ਇਸ ਲਈ ਕਿਆ, ਕਦੋਂ, ਕਿੱਥੇ, ਕਿੰਨਾ ਕਰਨਾ ਹੈ। ਅਗਰ ਇਸ ਵੀਡੀਓ ਨੇ ਤੁਹਾਡੀ ਸੋਚ ਨੂੰ ਨਵਾਂ ਨਜ਼ਰੀਆ ਦਿੱਤਾ ਹੈ ਤਾਂ ਲਾਈਕ, ਸ਼ੇਅਰ ਜ਼ਰੂਰ ਕਰੋ ਤੇ ਉਸ ਇਨਸਾਨ ਦੇ ਨਾਲ ਸ਼ੇਅਰ ਕਰੋ ਜਿਹਨੂੰ ਇਹ ਕੜਵੀ ਸੱਚਾਈ ਸੁਣਨ ਦੀ ਜ਼ਰੂਰਤ ਹੈ। ਤੇ ਯਾਦ ਰੱਖੋ, ਦੁਨੀਆ 'ਚ ਜਿੱਥੇ ਸਦਾਚਾਰ ਅਕਸਰ ਆਪਣੇ ਹੌਸਲੇ ਦਬਾਉਣ ਦਾ ਹਥਿਆਰ ਇਸਤੇਮਾਲ ਹੁੰਦਾ ਹੈ, ਥੋੜ੍ਹਾ ਜਿਹਾ ਮੈਕਿਆਵੇਲੀ ਦਾ ਸੋਚ ਵੀ ਸਾਨੂੰ ਅਪਣਾਉਣੀ ਚਾਹੀਦੀ ਹੈ। ਸ਼ਾਇਦ ਇਹ ਉਹੀ ਚੀਜ਼ ਹੈ ਜੋ ਸਾਨੂੰ ਜਿੱਤ ਦਿਵਾ ਸਕਦੀ ਹੈ ਤੇ ਬਿਨਾਂ ਆਪਣੀ ਆਤਮਾ ਖੋਏ।